ਚੂੜਕਾਣੇ ਦੀ ਧਰਤੀ ਹੈ, ਸੱਚਾ ਸੌਦਾ ਜਿਹਨੂੰ ਕਹਿੰਦੇ, ਕਿਉਂਕਿ ਹਰ ਕੋਈ ਮਾਂ ਪਿਓ ਕਹਿੰਦਾ ਕਿਰਤ ਕਰੇ। ਅੱਜ ਬੱਚੇ ਭੇਜਦੇ ਆ ਨਾ ਕੈਨੇਡਾ ਅਮਰੀਕਾ ਭੇਜਦੇ ਆ, ਕਿੰਨੇ ਕਿੰਨੇ ਲੱਖ ਲੱਖ ਦਾ ਪਤਾ ਨਾ ਕਿੰਨੇ ਪੈਸੇ ਲਾ ਰਹੇ ਆ ਵੀ ਬੱਚਾ ਸਾਡਾ ਤਰੱਕੀ ਕਰ ਜੇ। ਸੇਮ ਉਹੀ ਹਾਲਾਤ ਬਾਬਾ ਮਹਿਤਾ ਕਲਿਆਣ ਦਾਸ ਜੀ ਨੇ 20 ਰਜਤ ਪਣ ਦਿੱਤੇ ਆ, ਕਮਾਈ ਕਿਰਤ ਦੀ ਮਿਹਨਤ ਵੀ ਪੁੱਤਰ ਜੀ ਆ ਪੈਸੇ ਲਓ, ਇਹਦਾ ਸੌਦਾ ਕਰਕੇ ਕੋਈ ਵਪਾਰ ਕਰੋ, ਕੋਈ ਬਿਜ਼ਨਸ ਕਰੋ, ਕੋਈ ਕਿਰਤ ਕਰੋ। ਤੇ ਬਾਬੇ ਨੇ ਵਾਕਈ ਸੱਚਾ ਸੌਦਾ ਕੀਤਾ। ਕਿੱਥੇ ਕੀਤਾ? ਚੂੜਕਾਣੇ ਦੀ ਧਰਤੀ, ਉੱਥੇ ਛੰਭ ਸੀ, ਰੁੱਖਾਂ ਦਾ ਜੰਗਲ ਸੀ, ਜੋਗੀ ਉੱਥੇ ਬੈਠੇ ਸੀ, ਨਾਥ ਬੈਠੇ ਸੀ 10-10 15-15 ਸਾਲਾਂ ਤੋਂ, ਜੋ ਕਿ ਅੱਜ ਵਰਗੇ ਨਹੀਂ ਵੀ ਨੀਲਾ ਭੰਗਵਾ ਚੋਲਾ ਪਾ ਲਿਆ, ਕੁੜਤੀ ਪਾ ਲਈ ਤੇ ਘਰ ਘਰ ਮੰਗਣ ਚੱਲ ਗਏ, ਉਹਦਾਂ ਦੇ ਜੋਗੀ ਨਹੀਂ ਸੀ। ਉਹ ਜੋਗੀ ਘਰੋਂ ਕਿਉਂ ਨਿਕਲੇ? ਉਹਦਾ ਲਈ ਇੱਕ ਲੋੜ ਸੀ। ਕਹਿੰਦੇ ਸੀ ਰੱਬ ਲੱਭਦੇ ਆ, ਪਰਮਾਤਮਾ ਲੱਭਦੇ ਆ। ਗ੍ਰਸਤ ਛੱਡ ਕੇ, ਪਰਿਵਾਰ ਛੱਡ ਕੇ, ਬੱਚੇ ਛੱਡ ਕੇ ਜੰਗਲਾਂ ਚੱਲ ਗਏ, ਰਿੱਧੀਆਂ ਸਿੱਧੀਆਂ ਕਰਦੇ ਸੀ। ਤੇ ਗੁਰੂ ਨਾਨਕ ਪਾਤਸ਼ਾਹ ਦੇ ਉਹ ਦਰਸ਼ਨ ਹੋਏ ਨਾ, ਦਰਸ਼ਨ ਤੇ ਵੈਸੇ ਗੁਰੂ ਦੇ ਬੜੇ ਚੜ੍ਹਦੀ ਕਲਾ ਵਾਲੇ। ਜਦੋਂ ਗੁਰੂ ਦੇ ਚਰਨ ਪਏ ਜੰਗਲ 'ਚ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾਂ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੁਹਾ। ਅੱਜ ਵੇਖੋ ਭਾਵੇਂ ਪਾਕਿਸਤਾਨ ਦੀ ਧਰਤੀ ਹੈ, ਭਾਵੇਂ ਪੰਜਾਬ ਦੀ ਧਰਤੀ, ਜਿੱਥੇ ਮੇਰੇ ਪਾਤਸ਼ਾਹ ਨੇ ਚਰਨ ਪਾਏ ਆ, ਉਹ ਅਸਥਾਨਾਂ ਤੇ ਦਰਸ਼ਨ ਕਰੋ ਜਾ ਕੇ। ਜਦੋਂ ਗੁਰੂ ਨੇ ਵਾਰਤਾਲਾਪ ਕੀਤੀ, ਸਿੱਧਾਂ ਨੂੰ ਪੁੱਛਿਆ ਵੀ ਇੱਥੇ ਕਿਉਂ ਆਏ ਜੀ? ਕਹਿੰਦੇ ਜੀ ਅਸੀਂ ਰੱਬ ਲੱਭਣ ਆਏ। ਕਹਿੰਦੇ ਤੁਹਾਨੂੰ ਆਪਣੇ ਬੱਚਿਆਂ ਚੋਂ, ਆਪਣੀ ਮਾਂ ਚੋਂ ਜਿਹਨੇ ਜਨਮ ਦਿੱਤਾ ਏ, ਪੀੜਾ ਕੱਟ ਕੇ, ਦੁੱਖ ਸਹਿ ਕੇ, ਭੁੱਖੀ ਰਹਿ ਕੇ ਤੁਹਾਨੂੰ ਪਾਲਿਆ ਏ, ਉਹਦੇ ਚੋਂ ਰੱਬ ਨਹੀਂ ਲੱਭਿਆ ਤੁਹਾਨੂੰ? ਪਿਓ ਦੀ ਕਮਾਈ ਕਰਕੇ ਤੁਸੀਂ ਪਲੇ ਜੇ, ਤੁਹਾਨੂੰ ਰੱਬ ਨਹੀਂ ਮਿਲਿਆ? ਕਹਿੰਦੇ ਬਾਬਾ ਜੀ ਕੋਈ ਸਾਨੂੰ ਉਪਦੇਸ਼ ਦਿਓ, ਆਪ ਰੱਬ ਦੇ ਭਗਤ ਲੱਗਦੇ ਜੇ। ਇਤਿਹਾਸ 'ਚ ਜ਼ਿਕਰ ਮਿਲਦਾ 3 ਦਿਨ ਲੰਗਰ ਛਕਾਇਆ, ਕੱਲਾ ਲੰਗਰ ਛਕਾ ਕੇ ਸੱਚਾ ਸੌਦਾ ਨਹੀਂ ਕੀਤਾ। ਲੰਗਰ ਸਾਧ ਸੰਗਤ ਅੱਜ ਵੀ ਭਾਵੇਂ ਰੋਡ ਤੇ ਆਪਾਂ ਲਾਉਨੇ, ਲਾਇਵਾ ਚਾਹੀਦਾ, ਲਾਓ ਜੀ ਸਦਕੇ ਲਾਓ, ਕਿਉਂਕਿ ਗੁਰੂ ਅਮਰਦਾਸ ਨੇ ਕਿਹਾ ਪਹਿਲੇ ਪੰਗਤ ਪਾਤਸ਼ਾਹ ਸੰਗਤ, ਉਪਦੇਸ਼ ਦਿੱਤਾ ਸੀ। ਇਹ ਸੱਚ ਹੈ। ਇਹ ਖੇਡ ਵਰਤਾਈ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਅਕਬਰ ਵਰਗੇ ਬਾਦਸ਼ਾਹ ਆ ਕੇ ਗੁਰੂ ਦੇ ਚਰਨਾਂ 'ਚ ਬੈਠੇ, ਪੰਗਤ 'ਚ ਲੰਗਰ ਛਕਿਆ। 3 ਦਿਨ ਲੰਗਰ ਛਕਾਇਆ, ਚੌਥੇ ਦਿਨ ਫਿਰ ਭਾਲੇ ਇਕੱਠੇ ਕਰਕੇ ਕਹਿੰਦੇ ਦੱਸੋ ਕੀ ਮੁਸ਼ਕਲ ਹੈ ਤੁਹਾਨੂੰ? ਕਹਿੰਦੇ ਬਾਬਾ ਜੀ ਸਾਡੇ ਕੋਲ ਪੱਲੇ ਧੇਲਾ ਨਹੀਂ, ਸਾਡੇ ਕੁਝ ਨਹੀਂ ਹੈਗਾ। ਜਿਹੜੇ 20 ਰਜਤ ਪਣ ਦਿੱਤੇ ਸੀ ਨਾ, 20 ਰਜਤ ਪਣ ਉਸ ਵੇਲੇ ਦੀ ਰਕਮ ਕਰੋੜਾਂ ਰੁਪਈਆ ਸੀ, ਉਹ ਵੀ ਨਿੱਕੀ ਜਿਹੀ ਰਕਮ ਨਹੀਂ ਸੀ, ਪਟਵਾਰੀਆਂ ਦਾ ਮੁੰਡਾ ਸੀ। ਬਾਬਾ ਰਾਏ ਬੁਲਾਰ ਜੀ ਦੇ ਨਾਲ ਜਦੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਰਾਏ ਬੁਲਾਰ ਜੀ ਦੇ ਨਾਲ ਡਿਊਟੀ ਕਰਦੇ ਸੀ, ਸੇਵਾ ਨਿਭਾਉਂਦੇ ਸੀ, ਨੌਕਰੀ ਕਰਦੇ ਸੀ। ਕਹਿੰਦੇ ਵੀ ਪੈਸੇ ਤੁਹਾਨੂੰ ਮੈਂ ਦਿਆਂਗਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਕਾਰੋਬਾਰ ਖੋਲ੍ਹੋ।